ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Guru Nanak boutique Dirba ਤੋਂ। ਆਪਾਂ ਅੱਜ ਚੁੰਨੀ 'ਤੇ ਦਿਖਾਵਾਂਗੇ ਲੈਸ ਲਾਉਣੀ, ਲੈਸ ਨਾਲ ਫਿਨਿਸ਼ਿੰਗ ਪੱਟੀ। ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਲੈਸ ਕਿਵੇਂ ਲਾਉਣੀ ਆ, ਅੱਜ ਤੁਹਾਨੂੰ ਦਿਖਾਉਂਦੇ ਆ। ਇਹਦੇ 'ਚ ਆਪਾਂ ਕਲੀਆਂ ਪਾਵਾਂਗੇ ਪਹਿਲਾਂ ਗੋਟਾ ਪੱਟੀ ਦੀਆਂ। ਕਲੀਆਂ ਪਾ ਕੇ ਫਿਰ ਆਪਾਂ ਲੈਸ ਲਾਵਾਂਗੇ। ਹੁਣ ਆਪਾਂ ਲੱਗੇ ਹਾਂ ਕਲੀਆਂ ਪਾਉਣ ਗੋਟੇ ਪੱਟੀ ਦੀਆਂ। ਪਹਿਲਾਂ ਆਪਾਂ ਕਲੀਆਂ ਪਾਵਾਂਗੇ, ਫਿਰ ਆਪਾਂ ਲੈਸ ਲਾਉਣੀ ਸਟਾਰਟ ਕਰਾਂਗੇ। ਆਪਾਂ ਨਿਸ਼ਾਨੀਆਂ ਲਾ ਰਹੇ ਹਾਂ ਜੀ। ਦੇਖੋ, ਹੁਣ ਆਪਾਂ ਕਲੀਆਂ ਪਾਉਣੀਆਂ ਸਟਾਰਟ ਕਰਾਂਗੇ। ਕਲੀਆਂ ਪਾ ਕੇ ਫਿਰ ਲੈਸ ਲਾਉਣੀ ਆ। ਵਫਾ ਥੋੜ੍ਹਾ ਜਿਹਾ ਮੋਟਾ ਰੱਖ ਲੈਣਾ ਚਾਲ ਮਸ਼ੀਨ ਦੀ, ਮਤਲਬ ਜ਼ਿਆਦਾ ਵੀ ਨਹੀਂ, ਨੋਰਮਲ ਜੀ। ਆਪਾਂ ਇਹ ਚਾਰ ਪਾਵਾਂਗੇ ਸਾਰੀ ਚੁੰਨੀ 'ਚ, ਚਾਰ ਕਲੀਆਂ ਪਾ ਕੇ ਫਿਰ ਲੈਸ ਲਗਾਵਾਂਗੇ। ਫਿਨਿਸ਼ਿੰਗ ਪੱਟੀ ਦੇ ਨਾਲ ਲੈਸ ਤਿਆਰ ਕਰਾਂਗੇ। ਇੱਦਾਂ ਹੀ ਲਗਾਉਣੀ ਆਪਾਂ ਨੇ ਸਾਰੀ ਚੁੰਨੀ 'ਤੇ। ਕਲੀਆਂ ਪਾ ਲੈਣੀਆਂ ਨੇ ਸਾਰੀ ਚੁੰਨੀ 'ਚ। ਕਲੀਆਂ ਲਾ ਕੇ ਫਿਰ ਆਪਾਂ ਲੈਸ ਲਾਵਾਂਗੇ।
ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰਗੱਦੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਖਾਲਸਾ
ਪਹਿਲਾਂ ਆਪਾਂ ਨਿਸ਼ਾਨੀਆਂ ਲਾਈਆਂ ਸੀਗੀਆਂ ਵੀ ਕਿੱਥੇ ਕਿੱਥੇ ਲਾਉਣੀਆਂ ਪਾਉਣੀਆਂ ਨੇ ਕਲੀਆਂ। ਨਿਸ਼ਾਨੀਆਂ ਲਾ ਕੇ ਫੇਰ ਹੀ ਲਾਉਣ ਲੱਗੇ ਆਪਾਂ।
ਗੁਰੂ ਪਾਤਸ਼ਾਹ ਦੇ ਜੀਵਨ ਇਤਿਹਾਸ ਆਪਾਂ ਸਰਵਣ ਕਰ ਰਹੇ ਹਾਂ। ਸੋ ਜਿਤਨਾ ਭਾਈ ਸਾਹਿਬ ਬਾਣੀ ਕਰ ਰਹੇ ਹੋ, ਗੁਰੂ ਕੇ ਚਰਨਾਂ ਨੂੰ ਆਪੋ ਆਪਣਾ ਮਨ ਲਾਓ, ਸਮੇਂ ਨੂੰ ਆਓ ਕਰਦਾ ਇੱਕ ਵਾਰ ਪਿਆਰ
ਵਧੀਆ ਚੁੰਨੀ ਤਿਆਰ ਹੁੰਦੀ ਹੈ ਇੱਦਾਂ।
ਜੀ।
ਕੋਟਕ ਸ਼ਸਤਰ ਇੱਕ ਦੌਲਤ ਖਾਂ ਦੇ ਗੁਰਾਏ ਕਹੈ।
ਇੱਕ ਜਾ ਕੇ ਭਾਈ ਦੌਲਤ ਖਾਂ ਦੇ ਕੋਲ ਜਾ ਕੇ ਕਰਦੇ ਹਨ ਚੁਗਲ। ਉਹਦੇ ਮਨ ਦੇ ਵਿੱਚ ਹੁਣ ਕਈ ਮਾਲਕ ਸੱਚੇ ਪਾਤਸ਼ਾਹ ਦੀ ਯਾਦ ਕਰਦੇ ਨੇ
ਆਪਾਂ ਨੇ ਇੱਕ ਕਲੀ ਪਾਤੀ, ਹੁਣ ਇੱਦਾਂ ਹੀ ਸਾਰੀਆਂ ਪਾ ਦੇਣੀਆਂ ਨੇ।
ਸਭ ਦੀਆਂ ਝੋਲੀਆਂ ਭਰ ਰਹੇ ਨੇ ਮੋਦੀ ਖਾਨੇ ਤੋਂ। ਕਈ ਦੌਲਤ ਖਾਂ ਕੋਲ ਜਾ ਕੇ ਇਸ ਤਰ੍ਹਾਂ ਕਹਿੰਦੇ ਹਨ,
ਫਿਰ ਤੁਮ ਵਿੱਚ ਖੋਟ
ਦੂਜੀ ਪਾਣੀ ਸਟਾਰਟ ਕਰਤੀ, ਬਸ ਇੱਦਾਂ ਹੀ ਸਾਰੀਆਂ ਪਾ ਦੇਣੀਆਂ ਨੇ।
ਤੇਰੇ ਸਾਹਮਣੇ ਗੁਰੂ ਨਾਨਕ ਜੀ ਧਨ ਲੁਟਾ ਰਹੇ ਨੇ, ਮੋਦੀ ਖਾਨਾ ਲੁਟਾ
ਇਹਦੇ ਨਾਲ ਥੋੜ੍ਹਾ ਜਿਹਾ ਹੈਵੀ ਜਿਹੀ ਲੱਗਣ ਲੱਗ ਜਾਂਦੀ ਚੁੰਨੀ, ਵਧੀਆ ਤਿਆਰ ਹੁੰਦਾ। ਜਦੋਂ ਭਾਰੀ ਸੂਟ ਹੁੰਦਾ ਫਿਰ ਸਿੰਪਲ ਚੁੰਨੀ ਵਧੀਆ ਨਹੀਂ ਲੱਗਦੀ।
ਪਲਾਇਨ ਹੋਈ ਚਲੈ।
ਸਾਰਾ ਤੇਰਾ ਧਨ ਬਰਬਾਦ ਕਰਕੇ ਲੁਟਾ ਕੇ ਉਹ ਕਿਸੇ ਪਾਸੇ ਚਲੇ ਜਾਣਗੇ, ਇੱਥੋਂ ਰੁਕ ਜਾਣਗੇ, ਨੱਸ ਜਾਣਗੇ।
ਸਾਰੀ ਚੁੰਨੀ ਆਪਾਂ ਇੱਦਾਂ ਹੀ ਤਿਆਰ ਕਰ ਲਾਂਗੇ।
ਉੱਥੇ ਦੌਲਤ ਖਾਂ ਦੇ ਵਿੱਚ ਜੋਰ ਨਹੀਂ ਚੱਲਣਾ ਜਦੋਂ ਗੁਰੂ ਨਾਨਕ ਜੀ ਇੱਥੋਂ ਕਿਸੇ ਪਾਸੇ ਭੱਜ ਗਏ।
ਸੁਨ ਦੌਲਤ ਖਾਇਨ ਮੈਂ ਭਰਮੈ।
ਦੌਲਤ ਖਾਂ ਸੁਣ ਕੇ ਚਿੱਤ ਵਿੱਚ ਉਹਦੇ ਭਰਮ ਪੈਦਾ ਹੋ ਜਾਂਦਾ ਹੈ।
ਗੁਣ ਗਾਏ ਦਇਆਨਿਕ ਕੋ ਘਰ ਮੈਂ।
ਇਹ ਦੇਖੋ, ਚੁੰਨੀ 'ਚ ਆਪਾਂ ਚਾਰ ਕਲੀਆਂ ਪਾ ਲਈਆਂ,
ਬੁਲਾ ਲੈਂਦਾ ਹੈ ਆਪਣੇ ਕੋਲ।
ਗੋਟਾ ਪੱਟੀ ਤਾਂ ਲੱਗ ਗਈ।
ਇਸ ਤਰ੍ਹਾਂ ਕਹਿੰਦਾ ਹੈ ਕਿ
ਹੁਣ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਲੈਸ ਲਾਉਣੀ ਸਟਾਰਟ ਕਰ ਦੇਣੀ ਹੈ।
ਬੋਲੇ ਗਜਲੇ ਤਨ ਕਾਲ ਭਜੈ।
ਇਸ ਤਰ੍ਹਾਂ ਫਿਰ ਅੱਗੇ ਹੋਰ ਧਨ ਲੈ ਕੇ
ਨੀਚੇ ਆਪਾਂ ਲੈਸ ਰੱਖਣੀ ਆ, ਵਿਚਾਲੇ ਚੁੰਨੀ, ਨੀਚੇ ਮਤਲਬ ਫਿਨਿਸ਼ਿੰਗ ਪੱਟੀ ਰੱਖਣੀ ਆ, ਵਿਚਾਲੇ ਚੁੰਨੀ, ਉੱਪਰ ਲੈਸ। ਆਪਾਂ ਇਕੱਠੀ ਲਾਣੀ ਸਟਾਰਟ ਕਰਨੀ ਹੈ ਇਹ ਤਿੰਨੋਂ ਚੀਜ਼ਾਂ।
ਉਹਦੇ ਨਾਲ ਮਿਲ ਕੇ
ਆਹ ਦੇਖੋ, ਨੀਚੇ ਆਪਾਂ ਨੇ ਫਿਨਿਸ਼ਿੰਗ ਪੱਟੀ ਰੱਖੀ ਆ, ਵਿਚਾਲੇ ਦੁਪੱਟਾ ਆ ਗਿਆ, ਉੱਪਰ ਲੈਸ। ਦੇਖ ਸਕਦੇ ਹੋ, ਪਹਿਲਾਂ ਫਿਨਿਸ਼ਿੰਗ ਪੱਟੀ, ਫਿਰ ਦੁਪੱਟਾ, ਫਿਰ ਲੈਸ। ਇੱਦਾਂ ਹੀ ਸਾਰੀ ਚੁੰਨੀ 'ਤੇ ਲਾ ਲੈਣੀ ਆ।
ਭਾਈ ਝੂਠ ਬੋਲ ਕੇ ਭਰਮ ਵਿੱਚ ਪਾਉਂਦੇ ਨੇ ਦੌਲਤ ਖਾਂ ਨੂੰ, ਉਹਨਾਂ ਨੂੰ ਸ਼ਰਮਿੰਦੇ ਹੋਣਾ ਪੈਂਦਾ ਹੈ।
ਤੋਲ ਪਛੰਦ ਧਨ ਆਨੰਦ ਨਾਨਕ ਜੀ ਫਲ
ਇਸ ਤਰ੍ਹਾਂ ਜਿਹੜਾ ਵਾਧਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਧਨ ਲੈ ਕੇ ਆ ਜਾਂਦੇ ਹਨ ਆਪਣੇ ਘਰ।
ਜਿਹੜੇ ਨਿੰਦਕ ਨੇ ਉਹਨਾਂ ਨੂੰ ਸ਼ਰਮਿੰਦੇ ਹੋਣਾ ਪੈਂਦਾ ਹੈ।
ਖੁੰਝੇ 'ਚੋਂ ਵੀ ਦੱਸਾਂਗੇ ਆਪਾਂ ਕਿੱਦਾਂ ਕੱਢਣੀ ਹੈ ਖੁੰਝੇ 'ਚੋਂ।
ਫਲ ਫਲ ਜਾਂਦੇ ਨੇ, ਕੋਈ ਉਹਨਾਂ ਦਾ ਨਿੰਦਕਾਂ ਦਾ ਦੋਸ਼ੀਆਂ ਦਾ ਕੋਈ ਜ਼ੋਰ ਨਹੀਂ ਚੱਲਦਾ ਹੈ। ਜਿਵੇਂ ਜਿਹੜਾ ਕਹਿਣਾ ਹੁੰਦਾ ਆਪਾਂ ਕਹਿ ਦਿੰਦੇ ਹਾਂ, ਉਹਦੀ ਸੋਚ ਦੇਖ ਕੇ ਕੁਛ ਤੇਜ਼ੀ ਚੱਲਦੀ ਹੈ।
ਸਾਰੀ ਚੁੰਨੀ ਬਸ ਇੱਦਾਂ ਹੀ ਤਿਆਰ ਕਰਨੀ ਆ ਆਪਾਂ ਨੇ। ਤਿਆਰ ਕਰਕੇ ਫਿਰ ਆਪਾਂ ਇਹਦੀ ਫਾਈਨਲ ਲੁੱਕ ਦਿਖਾਵਾਂਗੇ।
ਗੁਰੂ ਸਾਹਿਬ ਦੇ ਪ੍ਰਤਾਪ ਦੇ ਕੇ ਨਿੰਦਕਾਂ ਦੋਸ਼ੀਆਂ ਦਾ ਕੋਈ ਜ਼ੋਰ ਨਹੀਂ ਚੱਲਦਾ ਹੈ। ਜਿਵੇਂ ਚੰਦਰਮਾ ਦੇ ਪ੍ਰਕਾਸ਼ ਆ ਜਿਹੜਾ ਚੋਰਾਂ ਨੂੰ, ਜਿਹੜੇ ਚੋਰੀ ਕਰਨ ਵਾਲੇ ਲੋਕ ਨੇ, ਸਾਡੇ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਚੰਦਰਮਾ ਦਾ ਪ੍ਰਕਾਸ਼ ਉਹਨਾਂ ਵਾਸਤੇ ਰੁਕਾਵਟ ਬਣਦਾ ਹੈ। ਉੱਥੇ ਚੋਰੀਆਂ ਕਰਨ ਵਾਲੇ ਚੋਰ ਹਨੇਰੇ ਦੀ ਭਾਲ ਵਿੱਚ ਰਹਿੰਦੇ ਨੇ ਕਿ ਹਨੇਰਾ ਹੋਵੇ ਫਿਰ ਚੋਰੀ ਕਰੀਏ। ਜਿਵੇਂ ਚੋਰਾਂ ਨੂੰ ਜਿਹੜਾ ਚੰਦਰਮਾ ਦਾ ਪ੍ਰਕਾਸ਼ ਰਾਤ ਨੂੰ ਭਾਉਂਦਾ ਨਹੀਂ ਹੈ।
ਗੁਰ ਭਾਰਤ ਸੂਰਤ ਜੋਰ ਨ ਕੋਈ।
ਇਸ ਤਰ੍ਹਾਂ ਉਹ ਭਾਈ ਚੰਦਰਮਾ ਦਾ ਪ੍ਰਕਾਸ਼ ਕਰਦਾ। ਇਸ ਤਰ੍ਹਾਂ ਨਿੰਦਕ ਲੋਕ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਸ ਸਾਰੇ ਸੰਸਾਰ 'ਚ ਫੈਲਦਾ ਦੇਖ ਕੇ ਦੁੱਖ ਪਾਉਂਦੇ ਨੇ,
ਸਾਰੀ ਚੁੰਨੀ ਇੱਦਾਂ ਹੀ ਤਿਆਰ ਕਰ ਲੈਣੀ ਆਪਾਂ।
ਕਰਦੇ ਨੇ, ਪਰ ਕੋਈ ਜ਼ੋਰ
ਹੁਣ ਆਪਾਂ ਖੁੰਝੇ 'ਚ ਆ ਗਏ, ਖੁੰਝੇ 'ਚ ਦਿਖਾਵਾਂਗੇ ਕਿੱਦਾਂ ਕੱਢਣੀ ਹੈ ਲੈਸ।
ਇਸ ਤਰ੍ਹਾਂ ਹੈਰਾਨ ਹੁੰਦੇ ਨੇ ਕਿ ਇੰਨਾ ਧਨ ਲੁਟਾ ਰਹੇ ਨੇ ਮਹਾਰਾਜ ਸੱਚੇ ਪਾਤਸ਼ਾਹ, ਫੇਰ ਵੀ ਮਹਾਰਾਜ ਦਾ ਵਾਧਾ ਕਿੱਥੇ ਆ ਜਾਂਦਾ ਹੈ।
ਇੱਥੇ ਆਪਾਂ ਥੋੜ੍ਹਾ ਜਿਹਾ ਨੀਚੇ ਨੂੰ ਮੋੜ ਲੈਣੀ ਆ ਦੁਪੱਟਾ।
ਸਭ ਨੂੰ ਇਸ ਗੱਲ ਦਾ ਪਤਾ ਹੈ ਕਿ ਗੁਰੂ ਮਹਾਰਾਜ ਜੀ ਮੋਦੀ ਖਾਨਾ ਲੁਟਾ ਰਹੇ ਨੇ ਔਰ ਤੇਰਾ ਤੇਰਾ ਕਹਿ ਕੇ ਸਭ ਨੂੰ ਦੇਈ ਜਾਂਦੇ ਨੇ, ਝੋਲੀਆਂ ਭਰੀ ਜਾਂਦੇ ਨੇ, ਫਿਰ ਵੀ ਮਹਾਰਾਜ ਦਾ ਵਾਧਾ ਕਿਵੇਂ ਨਿਕਲਦਾ ਹੈ? ਇਸ ਗੱਲ ਤੋਂ ਨਿੰਦਕ ਦੋਸ਼ੀ ਜਿਹੜੇ ਬੜੇ ਹੈਰਾਨ ਹੁੰਦੇ ਹਨ।
ਉਪਮਾ ਸਮਚੰਦ ਸਮੈ ਬਹਿਤੀ।
ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਉਪਮਾ ਵਡਿਆਈ ਜਿਹੜੀ ਚੰਦਰਮਾ ਦੇ ਪ੍ਰਕਾਸ਼
ਆਹ ਦੇਖੋ, ਇੱਦਾਂ ਲਾਉਣੀ ਸਟਾਰਟ ਕਰ ਦੇਣੀ ਹੈ ਖੁੰਝੇ 'ਚ।
ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਆ ਜਿਹੜਾ
ਹੁਣ ਆਪਾਂ ਦੂਜੀ ਸਾਈਡ ਲਾਉਣ ਲੱਗੇ ਸਿਲਾਈ, ਜਿਹੜੀ ਲੈਸ ਲਾਈ ਆ। ਬਸ ਆਪਾਂ ਦੋ ਹੀ ਸਿਲਾਈਆਂ ਲਾਈਆਂ ਨੇ, ਇੱਕ ਪਹਿਲੇ ਇੱਕ ਦੂਜੀ। ਅਤੇ ਨੀਚੇ ਫਿਨਿਸ਼ਿੰਗ ਪੱਟੀ ਦੀ ਜ਼ਰੂਰਤ ਨਹੀਂ ਪਈ ਆਪਾਂ ਨੂੰ ਲਾਉਣ ਦੀ, ਨਹੀਂ ਤਾਂ ਆਪਾਂ ਤਰਪਾਈ ਕਰਦੇ ਹਾਂ, ਪਰ ਇਹ 'ਤੇ ਆਪਾਂ ਨੂੰ ਜ਼ਰੂਰਤ ਨਹੀਂ ਪਈ ਕਿਉਂਕਿ ਉੱਪਰ ਲੈਸ ਆ ਗਈ।
ਜਸ ਸੁਣ ਕੇ ਬੜੇ ਖੁਸ਼ ਹੁੰਦੇ ਹਨ।
ਚਕਵਾ ਸਮ ਨਿੰਦਕ ਰਾਹਤ
ਜਿਹੜੇ ਚਕਵਾ ਚੱਕਵੀ ਨੇ, ਇਹਨਾਂ ਨੂੰ ਵੀ ਚੰਦਰਮਾ ਦਾ ਪ੍ਰਕਾਸ਼ ਚੰਗਾ ਨਹੀਂ ਲੱਗਦਾ। ਇਹ ਵੀ ਕਿਉਂਕਿ ਸੂਰਜ ਚੜ੍ਹਿਆ ਵੀ ਮਿਲ ਸਕਦੇ ਨੇ ਚਕਵਾ ਚੱਕਵੀ ਨੂੰ, ਕੋਈ ਜਾਨਵਰ ਨੂੰ, ਪੰਛੀ ਨੂੰ। ਸੋ ਇਹ ਜੰਗਲਾਂ ਦੇ ਵਿੱਚ ਹੀ ਕਿਤੇ ਹੋਣਗੇ, ਕਿਉਂਕਿ ਆਮ ਨਹੀਂ ਦਿਸਦੇ ਇਹ ਜਾਨਵਰ। ਜਿਹੜੇ ਸੂਰਜ ਦੇ ਪ੍ਰਕਾਸ਼ ਨਾਲ
ਆਪਾਂ ਖੁੰਝੇ 'ਚੋਂ ਹੁਣ ਦੇਖੋ ਕਿੱਦਾਂ ਮੋੜਨੀ ਹੈ।
ਨਿੰਦਕ ਰੂਪੀ ਜਿਹੜੇ ਚਕਵਾ ਚੱਕਵੀ ਆਈ ਨੇ, ਉਹਨਾਂ ਨੂੰ ਚੰਦਰਮਾ ਦਾ ਪ੍ਰਕਾਸ਼ ਚੰਗਾ ਨਹੀਂ ਲੱਗਦਾ ਹੈ।
ਜਾਇ ਨਿੰਦਹਿ ਤੀਰਥ ਕੋਈ ਕਰੰ।
ਇਸ ਤਰ੍ਹਾਂ ਜੇ ਕੋਈ ਯਾਦ ਕਰਦਾ ਹੈ, ਇਹ ਉਹਨੂੰ ਨਿੰਦਿਆ ਕਰਦੇ ਹਨ।
ਬਸ ਇੱਦਾਂ ਹੀ ਤਿਆਰ ਕਰ ਲੈਣੀ ਹੈ ਸਾਰੀ ਚੁੰਨੀ।
ਸਭ ਸੰਗ ਰਹਿ ਗੁਰ ਏਕ ਧਰਮ।
ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਸਾਰਿਆਂ ਦਾ ਇੱਕ ਸਮਾਨ ਵਰਤਦੇ ਨੇ। ਉਹਨਾਂ ਦਾ ਕੋਈ ਮਿੱਤਰ ਨਹੀਂ, ਕੋਈ ਵੈਰੀ, ਸਾਰਿਆਂ ਨੂੰ ਇੱਕੋ ਜਿਹੇ ਵਰਤਾਓ ਕਰਦੇ ਹਨ।
ਬਿਨ ਭੇਦ ਨ ਕਹਿ ਜਾਲ ਕਰਮ।
ਇਸ ਤਰ੍ਹਾਂ ਮਾਲਕ ਸੱਚੇ ਪਾਤਸ਼ਾਹ ਨੇ ਇਸ ਗੱਲ ਨੂੰ ਭੇਦ ਕੋਈ ਜਾਣ ਨਹੀਂ ਸਕਦਾ।
ਸਭ ਸੂਰਜ ਕੇ ਤਮ ਦੇਤ ਹਲੰ।
ਜਿੱਥੇ ਸੂਰਜ ਦਾ ਪ੍ਰਕਾਸ਼ ਹੁੰਦਾ ਹੈ ਭਾਈ, ਹਨੇਰਾ ਦੂਰ ਹੋ ਜਾਂਦਾ ਹੈ। ਜਿਉਂ ਤਾਂ ਸੂਰਜ ਨਿਕਲਿਆ, ਸਾਰੇ ਤਪ ਅੰਧੇਰੇ ਹੋ। ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਹਿਰਦਿਆਂ ਦੇ ਵਿੱਚ ਜਿਹੜਾ ਹਨੇਰਾ ਹੈ, ਅਗਿਆਨਤਾ ਹੈ, ਭਾਰਤੀ ਪਾਣੀ ਸਭ ਤੋਂ
ਬਸ ਆਪਣੀ ਚੁੰਨੀ ਤਿਆਰ ਹੋ ਗਈ, ਸਾਰੀ ਚੁੰਨੀ 'ਤੇ ਲੈਸ ਲੱਗ ਗਈ। ਜਿੱਦਾਂ ਆਪਾਂ ਦਿਖਾਇਆ ਨੀ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਲੈਸ ਕਿਵੇਂ ਲਗਾ ਸਕਦੇ ਹਾਂ, ਇੱਦਾਂ ਹੀ ਲਗਾਉਣੀ ਹੈ। ਆਹ ਦੇਖੋ, ਬਹੁਤ ਸੋਹਣੀ ਲੁੱਕ ਆਈ ਹੈ। ਫਿਨਿਸ਼ਿੰਗ ਪੱਟੀ ਨਾਲ ਜ਼ਿਆਦਾ ਵਧੀਆ, ਨੀਚੇ ਤਰਪਾਈ ਕਰਨ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਦੋ ਸਿਉਣਾ ਲੱਗ ਗਈਆਂ ਲੈਸ ਕਰਕੇ। ਵਧੀਆ ਚੁੰਨੀ ਤਿਆਰ ਹੋਈ ਹੈ ਇੱਦਾਂ। ਫਿਨਿਸ਼ਿੰਗ ਪੱਟੀ ਨਾਲ ਜ਼ਿਆਦਾ ਥੋੜ੍ਹੀ ਜਿਹੀ ਫਿਨਿਸ਼ਿੰਗ ਆ ਜਾਂਦੀ ਹੈ, ਦੇਖੋ। ਧੰਨਵਾਦ।